ਇੱਕ ਜਿਹੜਾ ਬੁਲਟ ਮੋਟਰਸਾਈਕਲ ਹੈ ਪਟਾਕੇ ਮਾਰਦਾ।
ਜੈ ਹਿੰਦ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਤੁਹਾਡੇ ਲਈ ਰੋਪੜ ਜ਼ਿਲ੍ਹੇ ਦੀ ਪਲ ਪਲ ਦੀ ਖਬਰ ਲੈ ਕੇ ਆ ਰਹੇ ਹਾਂ, ਚਾਹੇ ਉਹ ਖਬਰ ਕੋਈ ਵੀ ਹੋਵੇ, ਦਿਨ ਰਾਤ ਅਸੀਂ ਤੁਹਾਡੇ ਲਈ ਮਿਹਨਤ ਕਰ ਰਹੇ ਹਾਂ। ਤੇ ਅੱਜ ਲੈ ਕੇ ਆਏ ਹਾਂ ਬੁਲਟ ਦੇ ਪਟਾਕਿਆਂ ਦੀ। ਤੁਸੀਂ ਅਕਸਰ ਦੇਖਿਆ ਹੋਣਾ ਬਾਜ਼ਾਰਾਂ ਦੇ ਵਿੱਚ ਜਾਂ ਰੋਡਾਂ ਦੇ ਉੱਤੇ ਮੁੰ- ਮੁੰਡੇ ਨੌਜਵਾਨ ਕਿਵੇਂ ਪਟਾਕੇ ਮਾਰਦੇ ਜਾਂਦੇ ਨੇ, ਜਿੱਥੇ ਕਿ ਆਮ ਜਨ ਜੀਵਨ ਜਿਹੜਾ ਉਹਨਾਂ ਨਾਲ ਪ੍ਰਭਾਵਿਤ ਹੁੰਦਾ ਹੈ ਤੇ ਲੋਕ ਪਰੇਸ਼ਾਨ ਹੁੰਦੇ ਹੈ। ਆਓ ਦੇਖਦੇ ਹਾਂ, ਦਲਜੀਤ ਸਿੰਘ ਨੇ ਨਾਕਾ ਗਰਲਸ ਸਕੂਲ ਨੂਰਪੁਰ ਬੇਦੀ ਲਗਾਇਆ ਹੋਇਆ ਹੈ, ਕਿੰਨੇ ਚਲਾਨ ਕੀਤੇ, ਕਿਹੜੇ ਕਿਹੜੇ ਬੁਲਟ ਸੀਲ ਕੀਤੇ, ਆਓ ਦੇਖਦੇ ਹਾਂ। ਜੈ ਹਿੰਦ। ਅੱਗੇ ਹੋ ਗਿਆ। ਓਕੇ।
ਹਾਂ, ਮੈਂ ਆਪ ਖੁਦ ਚੈੱਕ ਕਰਕੇ ਆਇਆ, ਮਾਰ ਗਿਆ ਉਹਦੇ ਹੱਥ ਉਹਨੇ ਮੌਕੇ ਤੇ ਕੱਢੀ ਹੈ ਕਿ ਭੱਜਿਆ ਮੌਕੇ ਤੇ।
ਕਿਆ ਆਈਟਮ
ਪਟਾਕੇ ਮਾਰਦੇ ਆ ਜੀ। ਆ ਜਾ ਆ ਜਾ ਆ ਜਾ। ਗਾੜੀ ਤੋਂ ਪੈਸੇ। ਜਿਹੜਾ ਨਾ ਗਰਲ ਸਕੂਲ ਦੇ ਕੋਲ ਨਾਕਾ ਲਾਇਆ ਤੇ ਇੱਥੇ ਹੱਲੜਬਾਜੀ ਮਚਾਉਂਦੇ ਮੁੰਡੇ, ਤਿੰਨ ਤਿੰਨ ਚਾਰ ਚਾਰ ਚੜ੍ਹ ਕੇ ਆਉਂਦੇ ਆ, ਪਟਾਕੇ ਵਜਾਉਂਦੇ, ਜਿਨ੍ਹਾਂ 'ਚ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਕਰਕੇ ਦੋ ਮੋਟਰਸਾਈਕਲ, ਇੱਕ ਜਿਹੜਾ ਬੁਲਟ ਮੋਟਰਸਾਈਕਲ ਹੈ ਪਟਾਕੇ ਮਾਰਦਾ ਤੇ ਦੂਜਾ ਪਲੈਟੀਨਾ ਮੋਟਰਸਾਈਕਲ ਬਾਉਂਡ ਕੀਤੇ ਆ, ਇੱਕ ਦਾ ਚਲਾਨ ਕੀਤਾ।
ਠੀਕ ਹੈ ਜੀ, thank you.